ਮੈਨੂੰ 2008 ਤੋਂ BP ਦੀ ਪ੍ਰੋਬਲਮ ਸੀ। ਪਹਿਲਾਂ BP ਘਟਦਾ ਸੀ, ਬਾਅਦ ਚ ਵਧਣ ਲੱਗ ਗਿਆ ਤੇ ਫਿਰ ਮੈਡੀਸਨ ਖਾ ਖਾ ਕੇ ਤੇ ਵੀ ਪੇਟ 'ਚ ਇਨਫੈਕਸ਼ਨ ਹੋ ਗਈ, ਤੇਜ਼ਾਬ ਬਾਹਲਾ ਬਣਨ ਲੱਗ ਗਿਆ, ਉਹ ਸਿਰ ਨੂੰ ਚੜ੍ਹ ਜਾਣਾ, ਛਾਲੀ ਆ ਜਾਣਾ, ਬਹੁਤ ਬੁਰਾ ਹਾਲ ਸੀਗਾ ਜੀ। ਤੇ ਬਾਅਦ ਚ ਮੈਡੀਸਨ ਤੋਂ ਵੀ ਅਲਰਜੀ ਹੋਣ ਲੱਗ ਗਈ, ਮੈਡੀਸਨ ਖਾ ਖਾ ਕੇ ਮੈਡੀਸਨ ਤੋਂ
ਮਤਲਬ ਇੰਨੀਆਂ ਕੁ ਮੈਡੀਸਨ ਤੁਸੀਂ ਅਲੱਗ-ਅਲੱਗ ਡਾਕਟਰਾਂ ਕੋਲੇ ਗਏ, ਖਾ ਖਾ ਕੇ ਅਲਰਜੀ ਹੋਣ ਲੱਗ ਗਈ ਤੁਹਾਨੂੰ।
ਹਾਂਜੀ। ਹਾਂਜੀ, ਸਾਡਾ ਤੀਜੇ ਦਿਨ ਡਾਕਟਰ ਦੇ ਜਾਣਾ ਜ਼ਰੂਰੀ ਸੀਗਾ ਜੀ।
ਓਕੇ।
ਮੀਂਹ ਆਉਣਾ, ਹਨੇਰੀ ਆਉਣਾ, ਅਸੀਂ ਡੇਲੀ ਜਾਣਾ ਸੀ। ਫਿਰ ਡਾਕਟਰ ਨੇ ਕਿਹਾ ਵੀ ਮੈਂ ਇਹਨੂੰ ਦਵਾਈ ਕਿਹੜੀ ਦੇਵਾਂ ਹੁਣ, ਵੀ ਮੈਂ ਦਵਾਈ ਨਹੀਂ ਦੇ ਸਕਦਾ।
ਅੱਛਾ। ਓਕੇ।
ਪਹਿਲਾਂ ਉਹਨੇ 11 ਟੀਕੇ ਦੱਸੇ ਸੀਗੇ ਅਲਰਜੀ ਤੋਂ।
ਅੱਛਾ ਜੀ।
11 ਟੀਕੇ ਲਵਾਏ, ਮੋਢੇ 'ਚ ਲੱਗਦੇ ਸੀ, 100 ਰੁਪਈਆ ਲਵਾਈ ਸੀ, 100 ਰੁਪਈਆ ਦਾ ਟੀਕਾ।
ਅੱਛਾ।
ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ ਅਲਰਜੀ ਤੋਂ। ਤੇ ਉਸ ਤੋਂ ਬਾਅਦ ਫਿਰ ਵੀ ਪੇਟ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ, ਪਾਣੀ ਨਹੀਂ ਪਚਦਾ ਸੀਗਾ। ਤੇ ਵੀ ਉਹਨੇ ਜਵਾਬ ਦੇ ਦਿੱਤਾ ਡਾਕਟਰ ਨੇ ਸਾਨੂੰ, ਵੀ ਕਹਿੰਦਾ ਵੀ ਮੈਂ ਨਹੀਂ ਕੁਛ ਕਰ ਸਕਦਾ, ਵੀ ਇਹਨੂੰ ਕਿਸੇ ਹੋਰ ਡਾਕਟਰ ਨੂੰ ਦਿਖਾ ਲਓ।
ਓਕੇ।
ਪਹਿਲਾਂ ਅਸੀਂ ਇੱਕ ਹੋਰ ਡਾਕਟਰ ਨੂੰ ਦਿਖਾਇਆ ਵੀ ਪੇਟ 'ਚ ਦਰਦ ਬਹੁਤ ਹੁੰਦਾ।
ਠੀਕ ਹੈ।
ਉਹ ਵੀ ਉਹਨੇ ਬੋਤਲ ਲਾਈ ਤੇ ਬੋਤਲ ਰਿਐਕਸ਼ਨ ਕਰ ਗਈ। ਤਿੰਨ ਵਾਰ ਪਹਿਲਾਂ ਰਿਐਕਸ਼ਨ ਕਰ ਗਈ ਸੀ ਤੇ ਚੌਥੀ ਵਾਰ ਫੇਰ ਰਿਐਕਸ਼ਨ ਕਰ ਗਈ।
ਅੱਛਾ।
ਜਦੋਂ ਚੌਥੀ ਵਾਰ ਰਿਐਕਸ਼ਨ ਕੀਤੀ ਬੋਤਲ, ਉਦੋਂ 20 BP ਰਹਿ ਗਿਆ ਸੀ, ਆਨੇ ਖੜ ਗਏ ਸੀ।
ਓਕੇ। ਅੱਛਾ ਜੀ।
ਚਾਂਸ ਹੈ ਨਹੀਂ ਸੀ ਬਚਣ ਦੇ। ਫਿਰ ਸੁਬਾਹ ਅਸੀਂ 5 ਵਜੇ ਦੇਸ਼ 'ਚ ਗਏ। ਦੇਸ਼ ਵਾਲੇ ਨੇ ਮੈਨੂੰ ਟੈਨਸ਼ਨ ਦੀ ਦਵਾਈ ਦੇ ਦਿੱਤੀ, ਕਹਿੰਦਾ ਟੈਨਸ਼ਨ ਦੀ
ਉਹਨਾਂ ਨੇ ਕਿਹਾ ਵੀ ਟੈਨਸ਼ਨ ਦੀ ਪ੍ਰੋਬਲਮ ਹੈ ਤੁਹਾਨੂੰ।
ਹਾਂਜੀ। ਫਿਰ ਅਸੀਂ ਰਿਸ਼ਤੇਦਾਰੀ 'ਚ ਜਾ ਵੜੇ, 2 ਮਹੀਨੇ ਰਿਸ਼ਤੇਦਾਰੀ 'ਚ ਰਹੇ, ਉੱਥੇ ਵੀ ਬੋਤਲਾਂ ਲੱਗਦੀਆਂ ਰਹੀਆਂ।
ਮਤਲਬ ਉੱਥੋਂ ਨੇੜੇ ਵਗ ਗਏ, ਦਵਾਈ ਚੱਲਦੀ ਰਹੀ ਹਸਪੀਟਲ ਨੇੜੇ ਹੋਣ ਕਰਕੇ?
ਹਾਂਜੀ। ਨਹੀਂ, ਪਿੰਡੋਂ ਡਾਕਟਰ ਤੋਂ।
ਨਹੀਂ ਜੀ, ਉਹ ਦਵਾਈ 10 ਦਿਨ ਦੀ ਦਿੱਤੀ ਸੀ ਜੀ।
ਅੱਛਾ।
ਉਹ 10 ਦਿਨ ਦੀ ਦਿੱਤੀ ਸੀ ਦਵਾਈ। ਬਾਅਦ 'ਚ ਪਿੰਡੋਂ ਵੀ ਬੋਤਲਾਂ ਲਵਾਉਂਦੇ ਰਹੇ, BP ਬਹੁਤ ਡਾਊਨ ਰਹਿਣ ਲੱਗ ਗਿਆ ਸੀਗਾ ਜੀ।
ਠੀਕ।
ਅਸੀਂ ਪਹਿਲੇ 50 ਦਿਨ ਵਰਤਿਆ ਸੀ। ਪਹਿਲੇ 50 ਦਿਨਾਂ 'ਚ ਸਾਨੂੰ 70% ਫਰਕ ਪੈ ਗਿਆ ਸੀ।
ਓਕੇ।
ਉਸ ਤੋਂ ਬਾਅਦ ਅਸੀਂ ਰੈਗੂਲਰ ਦੋ ਪੈਕ ਵਰਤ ਲਈ ਤੇ ਅੱਜ ਜਮਾ
ਉਹ ਆਪਦੀ ਖੁਸ਼ੀ ਨਾਲ ਵਰਤਦੇ ਆ।
ਆਪਦੀ ਖੁਸ਼ੀ ਨਾਲ।
ਹਾਂਜੀ।
ਮਤਲਬ ਪਹਿਲੇ ਪਹਿਲੇ ਬੈਗ 'ਚ ਰਿਜ਼ਲਟ ਆਇਆ।
ਹੁਣ ਵੀ ਅਸੀਂ ਪੀਂਦੇ ਹਾਂਜੀ।
ਹਾਂਜੀ, ਲੱਤਾਂ ਤੇ ਖੱਲੀਆਂ ਬਹੁਤ ਚੜ੍ਹਦੀਆਂ ਸੀਗੀਆਂ ਵੀ ਆ ਬਾਂਹ 'ਚ ਵੀ ਦਰਦ ਬਹੁਤ ਹੋਣਾ ਵੀ ਰਾਤ ਨੂੰ ਸਾਰੀ ਰਾਤ ਮੈਂ ਸੌਂ ਕੇ ਨਹੀਂ ਵੇਖਣਾ ਸੀਗਾ।
ਮਤਲਬ ਵੀਕਨੈਸ ਆ ਗਈ ਸੀ।
ਜਦੋਂ ਮੌਸਮ ਬਦਲਦਾ ਉਦੋਂ ਵੀ ਡਰਿਪ ਲਵਾਉਣੀ ਪੈਂਦੀ ਸੀ।
ਭੈਣ ਜੀ, ਓਕੇ। ਅੱਛਾ, ਜਦੋਂ ਮੌਸਮ ਬਦਲਦਾ ਫਿਰ ਤੁਹਾਨੂੰ ਟ੍ਰੀਟਮੈਂਟ ਲੈਣਾ ਪੈਂਦਾ, ਫਿਰ ਸੈੱਟ ਆਉਂਦੇ।
ਹਾਂਜੀ। ਹਾਂਜੀ।
ਜਿਵੇਂ ਤੁਸੀਂ ਇਹਨੂੰ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਬੋਡੀ ਸਰਵਿਸ ਨੂੰ?
ਅਸੀਂ 3 ਸਾਲ ਹੋ ਗਏ ਸੀ ਵਰਤੇ ਨੂੰ ਸਾਨੂੰ।
3 ਸਾਲਾਂ ਬਾਅਦ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਾ ਹੀ ਕੋਈ ਗੋਲੀ ਨਹੀਂ, ਅਸੀਂ ਡਾਕਟਰ ਦੇ ਨਹੀਂ ਗਏ। ਹੁਣ ਡਾਕਟਰ ਖੁਦ ਪੁੱਛਦਾ ਤੁਸੀਂ ਕਿੱਥੇ ਰਹਿਣ ਲੱਗ ਗਏ।
ਵੀ ਆਉਂਦੇ ਹੀ ਨਹੀਂ ਤੁਸੀਂ ਤਾਂ।
ਹਾਂਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਔਰ welcome ਆ Rightway Education ਚੈਨਲ ਦੇ ਉੱਤੇ, ਜਿੱਥੇ ਆਪਾਂ ਨਿੱਤ ਨਵੀਆਂ ਤੁਹਾਡੇ ਕੋਲ ਵੀਡੀਓ ਰਿਜ਼ਲਟਾਂ ਦੀਆਂ ਪਹੁੰਚ ਰਹੀਆਂ ਨੇ, ਉਹ ਵੀ ਸਰੀਰ ਦੀ ਸਫਾਈ ਕਰਾਉਣ ਦੇ ਨਾਲ, ਬੋਡੀ ਸਰਵਿਸ ਦੇ ਨਾਲ। ਔਰ ਤੁਹਾਨੂੰ ਬਹੁਤ ਅਸੀਂ ਪਰਿਵਾਰਾਂ ਨੂੰ ਮਿਲਾ ਚੁੱਕੇ ਹਾਂ ਔਰ ਬਹੁਤ ਪਰਿਵਾਰ ਕੈਮਰੇ ਦੇ ਸਾਹਮਣੇ ਆਉਣ ਤੋਂ ਵੀ ਡਰਦੇ ਨੇ, ਸੋਚਦੇ ਨੇ ਕਦੇ ਅਸੀਂ ਬੋਲੇ ਨਹੀਂ, ਕਿਵੇਂ ਬੋਲੀਏ, ਹੈ ਨਾ। ਤਾਂ ਕਈ ਪਰਿਵਾਰ ਹੌਸਲਾ ਕਰਕੇ ਆਉਂਦੇ ਨੇ ਵੀ ਬਿਲਕੁਲ ਜੇ ਸਾਡੇ ਬੋਲਣ ਨਾਲ ਕਿਸੇ ਦਾ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਹੈ ਤਾਂ ਅਸੀਂ ਜ਼ਰੂਰ ਇੰਨਾ ਕਰ ਸਕਦੇ ਹਾਂ। ਕੋਈ ਮੋਟੀਵੇਟ ਕਰਨਾ ਪੈਂਦਾ, ਤਿਆਰ ਕਰਨਾ ਪੈਂਦਾ ਬੋਲਣ ਵਾਸਤੇ। ਤਾਂ ਅੱਜ ਵੀ ਮੈਂ ਤੁਹਾਨੂੰ ਉਸ ਪਰਿਵਾਰ ਨੂੰ ਮਿਲਾਉਂਗਾ ਜਿਹੜੇ 15-16 ਸਾਲਾਂ ਤੋਂ ਬਹੁਤ ਦਵਾਈਆਂ ਖਾ ਰਹੇ ਸੀ, ਔਰ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣੋਗੇ ਕੀ ਕੀ ਪ੍ਰੋਬਲਮਾਂ ਸੀ। ਧਿਆਨ ਨਾਲ ਇਹ ਵੀਡੀਓ ਆਪਾਂ ਸੁਣਨੀ ਆ ਤਾਂ ਕਿ ਜੇ ਤੁਹਾਨੂੰ ਪ੍ਰੋਬਲਮ ਨਹੀਂ ਹੈਗੀ, ਇਸ ਤਰ੍ਹਾਂ ਦੀ ਪ੍ਰੋਬਲਮ ਕਿਸੇ ਪਰਿਵਾਰ ਨੂੰ ਆ, ਉਹਨੂੰ ਵੀਡੀਓ ਤੁਸੀਂ ਇਹ ਭੇਜ ਸਕਦੇ ਹੋ, ਹਨਾ, ਕਿਸੇ ਦਾ ਫਾਇਦਾ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਤਿੰਦਰ ਜੀ, welcome ਆ ਭੈਣ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
ਜੀ ਤੁਹਾਡਾ।
ਸਰ ਜੀ।
ਅਕਾਲ।
ਔਰ ਕਿਹੜੀ ਜਗ੍ਹਾ ਤੋਂ ਆ, ਕੀ ਨਾਮ ਆ ਔਰ ਕੀ ਕੰਮ ਕਰਦੇ ਆ ਆਪਾਂ, ਥੋੜ੍ਹਾ ਜਿਹਾ ਇਹ ਚੀਜ਼ ਦੱਸੋ ਪਹਿਲਾਂ।
ਸਰ ਜੀ, ਮੈਂ ਤਾਂ ਜੀ ਮੈਰਿਜ ਬਿਊਰੋ ਦਾ ਕੰਮ ਕਰ ਰਿਹਾ ਜੀ।
ਮੈਰਿਜ ਬਿਊਰੋ ਦਾ ਕੰਮ ਕਰਦੇ ਹੋ?
ਹਾਂਜੀ, ਅਤੇ ਕਾਫੀ ਟਾਈਮ ਹੋ ਗਿਆ ਜੀ, ਅਤੇ ਖੇਤੀ ਤਾਂ ਮੇਰੀ ਠੇਕੇ 'ਤੇ ਹੈ ਜੀ, ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਜੀ, ਪਿੰਡ ਸਾਡਾ ਮਹਾਬੱਦਰ ਹੈ ਜੀ।
ਓਕੇ ਓਕੇ। ਅੱਛਾ। ਮਹਾਬੱਦਰ।
ਹਾਂਜੀ।
ਓਕੇ ਜੀ।
ਅਤੇ ਇਹਨਾਂ ਨੂੰ ਮਿਸਿਸ ਨੂੰ ਦਿੱਕਤਾਂ ਆਈਆਂ ਸੀਗੀਆਂ ਜੀ, 15 ਕੁ ਸਾਲ ਪਹਿਲਾਂ ਦਿੱਕਤਾਂ ਸੀਗੀਆਂ ਜੀ।
ਓਕੇ ਭੈਣ ਜੀ, ਦੱਸ ਸਕਦੇ ਹੋ ਤੁਸੀਂ ਆਪ ਕੀ ਕੀ
ਹਾਂਜੀ,
ਹਾਂਜੀ,
ਪ੍ਰੋਬਲਮਾਂ ਸੀ, ਕਿੱਥੋਂ, ਆਰਾਮ ਨਾਲ ਦੱਸੋ ਖੋਲ੍ਹ ਕੇ ਪੂਰੀ।
ਖੁੱਲ੍ਹ ਗਏ। ਹਾਂਜੀ।
ਮੈਨੂੰ 2008 ਤੋਂ BP ਦੀ ਪ੍ਰੋਬਲਮ ਸੀ। ਪਹਿਲਾਂ BP ਘਟਦਾ ਸੀ, ਬਾਅਦ 'ਚ ਵਧਣ ਲੱਗ ਗਿਆ ਅਤੇ ਬਾਅਦ 'ਚ ਫਿਰ ਮੈਡੀਸਨ ਖਾ ਖਾ ਕੇ ਅਤੇ ਵੀ ਪੇਟ 'ਚ ਇਨਫੈਕਸ਼ਨ ਹੋ ਗਈ, ਤੇਜ਼ਾਬ ਬਾਹਲਾ ਬਣਨ ਲੱਗ ਗਿਆ, ਉਹ ਸਿਰ ਨੂੰ ਚੜ੍ਹ ਜਾਣਾ, ਛਾਲੀ ਆ ਜਾਣਾ, ਬਹੁਤ ਬੁਰਾ ਹਾਲ ਸੀਗਾ ਜੀ।
ਠੀਕ ਹੈ ਜੀ।
ਅਤੇ ਬਾਅਦ 'ਚ ਮੈਡੀਸਨ ਤੋਂ ਵੀ ਅਲਰਜੀ ਹੋਣ ਲੱਗ ਗਈ, ਮੈਡੀਸਨ ਖਾ ਖਾ ਕੇ ਮੈਡੀਸਨ ਤੋਂ
ਮਤਲਬ ਇੰਨੀਆਂ ਕੁ ਮੈਡੀਸਨ ਤੁਸੀਂ ਅਲੱਗ-ਅਲੱਗ ਡਾਕਟਰਾਂ ਕੋਲੇ ਗਏ, ਖਾ ਖਾ ਕੇ ਅਲਰਜੀ ਹੋਣ ਲੱਗ ਗਈ ਤੁਹਾਨੂੰ।
ਹਾਂਜੀ। ਹਾਂਜੀ, ਸਾਡਾ ਤੀਜੇ ਦਿਨ ਡਾਕਟਰ ਦੇ ਜਾਣਾ ਜ਼ਰੂਰੀ ਸੀਗਾ ਜੀ।
ਓਕੇ ਜੀ।
ਮੀਂਹ ਆਉਣਾ, ਹਨੇਰੀ ਆਉਣਾ, ਅਸੀਂ ਡੇਲੀ ਜਾਣਾ ਜੀ। ਫਿਰ ਡਾਕਟਰ ਨੇ ਕਿਹਾ ਵੀ ਮੈਂ ਇਹਨੂੰ ਦਵਾਈ ਕਿਹੜੀ ਦੇਵਾਂ ਹੁਣ, ਵੀ ਮੈਂ ਦਵਾਈ ਨਹੀਂ ਦੇ ਸਕਦਾ।
ਅੱਛਾ। ਓਕੇ।
ਪਹਿਲਾਂ ਉਹਨੇ 11 ਟੀਕੇ ਦੱਸੇ ਸੀਗੇ ਐਲਰਜੀ ਤੋਂ, 11 ਟੀਕੇ ਲਵਾਏ, ਮੋਢੇ 'ਚ ਲੱਗਦੇ ਸੀ, 100 ਰੁਪਈਆ ਲਵਾਈ ਸੀ, 100 ਰੁਪਈਏ ਦਾ ਟੀਕਾ।
ਅੱਛਾ ਜੀ। ਅੱਛਾ।
ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ ਐਲਰਜੀ ਤੋਂ। ਅਤੇ ਉਸ ਤੋਂ ਬਾਅਦ ਫਿਰ ਵੀ ਪੇਟ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ, ਪਾਣੀ ਨਹੀਂ ਪਚਦਾ ਸੀਗਾ ਅਤੇ ਵੀ ਉਹਨੇ ਜਵਾਬ ਦੇ ਦਿੱਤਾ ਡਾਕਟਰ ਨੇ ਸਾਨੂੰ, ਵੀ ਕਹਿੰਦਾ ਵੀ ਮੈਂ ਨਹੀਂ ਕੁਛ ਕਰ ਸਕਦਾ, ਵੀ ਇਹਨੂੰ ਕਿਸੇ ਹੋਰ ਡਾਕਟਰ ਨੂੰ ਦਿਖਾ ਲਓ।
ਓਕੇ। ਠੀਕ ਹੈ।
ਬਾਅਦ 'ਚ ਅਸੀਂ ਦੇਸ਼ 'ਚ ਗਏ। ਪਹਿਲਾਂ ਅਸੀਂ ਇੱਕ ਹੋਰ ਡਾਕਟਰ ਨੂੰ ਦਿਖਾਇਆ ਵੀ ਪੇਟ 'ਚ ਦਰਦ ਬਹੁਤ ਹੁੰਦਾ।
ਠੀਕ ਹੈ।
ਉਹ ਵੀ ਉਹਨੇ ਬੋਤਲ ਲਾਈ ਅਤੇ ਬੋਤਲ ਰਿਐਕਸ਼ਨ ਕਰ ਗਈ। 3 ਵਾਰ ਪਹਿਲਾਂ ਰਿਐਕਸ਼ਨ ਕਰ ਗਈ ਸੀ ਅਤੇ ਚੌਥੀ ਵਾਰ ਫੇਰ ਰਿਐਕਸ਼ਨ ਕਰ ਗਈ।
ਅੱਛਾ।
ਜਦੋਂ ਚੌਥੀ ਵਾਰ ਰਿਐਕਸ਼ਨ ਕੀਤੀ ਬੋਤਲ, ਉਦੋਂ 20 BP ਰਹਿ ਗਿਆ ਸੀ, ਆਨੇ ਖੜ੍ਹ ਗਏ ਸੀ, ਚਾਂਸ ਹੈ ਨਹੀਂ ਸੀ ਬਚਣ ਦੇ।
ਓਕੇ। ਅੱਛਾ ਜੀ। ਓਕੇ।
ਫਿਰ ਸੁਬਾਹ ਅਸੀਂ 5 ਵਜੇ ਦੇਸ਼ 'ਚ ਗਏ। ਦੇਸ਼ ਵਾਲਿਆਂ ਨੇ ਮੈਨੂੰ ਟੈਨਸ਼ਨ ਦੀ ਦਵਾਈ ਦੇ ਦਿੱਤੀ, ਕਹਿੰਦਾ ਟੈਨਸ਼ਨ ਦੀ
ਉਹਨਾਂ ਨੇ ਕਿਹਾ ਵੀ ਟੈਨਸ਼ਨ ਦੀ ਪ੍ਰੋਬਲਮ ਹੈ ਤੁਹਾਨੂੰ।
ਹਾਂਜੀ। ਫਿਰ ਅਸੀਂ ਰਿਸ਼ਤੇਦਾਰੀ 'ਚ ਜਾ ਵੜੇ, 2 ਮਹੀਨੇ ਰਿਸ਼ਤੇਦਾਰੀ 'ਚ ਰਹੇ, ਉੱਥੇ ਵੀ ਬੋਤਲਾਂ ਲੱਗਦੀਆਂ ਰਹੀਆਂ।
ਮਤਲਬ ਉੱਥੋਂ ਨੇੜੇ ਵਗ ਗਏ, ਦਵਾਈ ਚੱਲਦੀ ਰਹੀ ਹਸਪੀਟਲ ਨੇੜੇ ਹੋਣ ਕਰਕੇ।
ਹਾਂਜੀ। ਨਹੀਂ, ਪਿੰਡੋਂ ਡਾਕਟਰ ਤੋਂ।
ਨਹੀਂ ਜੀ, ਉਹ ਦਵਾਈ 10 ਦਿਨ ਦੀ ਦਿੱਤੀ ਸੀ ਜੀ।
ਅੱਛਾ।
ਉਹ 10 ਦਿਨ ਦੀ ਦਿੱਤੀ ਸੀ ਦਵਾਈ। ਬਾਅਦ 'ਚ ਪਿੰਡੋਂ ਵੀ ਬੋਤਲਾਂ ਲਵਾਉਂਦੇ ਰਹੇ, BP ਬਹੁਤ ਡਾਊਨ ਰਹਿਣ ਲੱਗ ਗਿਆ ਸੀਗਾ ਜੀ।
ਠੀਕ ਹੈ।
ਫਿਰ ਅਸੀਂ 2 ਮਹੀਨੇ ਬਾਅਦ ਘਰ ਆਏ ਆਪਦੇ, ਅਤੇ ਉੱਥੇ ਵੀ ਸਾਨੂੰ ਬਾਅਦ 'ਚ ਫੇਰ ਵੀ ਉਹੀ ਹਾਲ ਫੇਰ।
ਅੱਛਾ ਜੀ। ਓਕੇ।
ਅਤੇ ਬਾਅਦ 'ਚ ਵੀ ਅਸੀਂ ਵੀਡੀਓ ਵੇਖੀ ਸਰਵਿਸ ਪੈਕ ਦੀ, ਅਤੇ ਉਹ ਅਸੀਂ ਵੇਖ ਕੇ ਅਤੇ ਉਦੋਂ ਹੀ ਫੋਨ ਕਰਤਾ ਵੀ ਸਾਨੂੰ ਦੇ ਕੇ ਜਾਓ, ਵੀ ਸਾਨੂੰ ਵੀ ਕਿੱਥੇ ਲਿਆਉਣਾ ਪਊਗਾ ਮਰੀਜ਼।
ਓਕੇ।
ਉਹ ਕਹਿੰਦੇ ਵੀ ਨਹੀਂ, ਮਰੀਜ਼ ਨਹੀਂ ਲਿਆਉਣਾ ਪੈਂਦਾ, ਵੀ ਤੁਸੀਂ ਲੈ ਜਾਓ, ਵੀ ਇਸ ਟਾਈਮ ਤੁਹਾਨੂੰ ਵੀ ਬੰਦਾ ਆ ਕੇ ਦੇ ਜੂਗਾ ਦਵਾਈ।
ਅੱਛਾ। ਓਕੇ। ਅੱਛਾ।
ਇਹ ਕਹਿੰਦੇ ਵੀ ਕੋਈ ਨਹੀਂ, ਮੈਂ ਜਿਸ ਜਿਸ ਟਾਈਮ ਮਰਜ਼ੀ ਭੇਜ ਦਿਓ ਅਤੇ ਮੈਂ ਲੈ ਲੂੰਗਾ। ਅਤੇ ਅਸੀਂ ਉਸ ਤੋਂ ਬਾਅਦ 3 ਸਾਲ ਹੋ ਗਏ ਵਰਤੇ ਨੂੰ।
ਮਤਲਬ ਜਦੋਂ ਤੁਸੀਂ ਸਰਵਿਸ ਪੈਕ ਦੀ ਵੀਡੀਓ ਦੇਖੀ, ਮਤਲਬ ਤੁਹਾਡੀ ਇੱਕ ਤਰ੍ਹਾਂ ਦੀ ਮਜਬੂਰੀ ਸੀ ਵੀ ਤੁਸੀਂ
ਹਾਂਜੀ। ਸਾਨੂੰ ਤਾਂ
ਹਾਂਜੀ ਹਾਂਜੀ।
ਦੇਖਿਆ ਸਾਰੇ ਰਸਤੇ ਬੰਦ ਹੋ ਗਏ, ਵੀ
ਐ ਸੀਗਾ। ਹਾਂਜੀ।
ਸਾਡੇ ਕੋਲ ਰਸਤਾ ਹੈ ਨਹੀਂ ਸੀਗਾ ਜੀ, ਸਾਨੂੰ ਐਂ
ਹੱਲ ਹੀ ਕੋਈ ਨਹੀਂ। ਨਹੀਂ,
ਸਾਨੂੰ
ਸੀਗਾ ਜੀ।
ਜਿਵੇਂ ਕੋਈ ਮਰਜ਼ੀ ਦਵਾਈ ਲੈਂਦੇ ਅੰਗਰੇਜ਼ੀ ਤੁਸੀਂ,
ਹਾਂਜੀ ਹਾਂਜੀ।
ਹਾਂਜੀ।
ਉਹ ਸਾਰੀ ਰਿਐਕਸ਼ਨ ਕਰ ਜਾਂਦੀ ਸੀ ਤੁਹਾਨੂੰ।
ਸਾਰੀ
ਹਾਂਜੀ।
ਫਿਰ ਡਾਕਟਰਾਂ ਵਾਸਤੇ ਵੀ ਸਮੱਸਿਆ ਸੀ ਇਹ ਚੀਜ਼ ਦੀ ਤਾਂ।
ਹਾਂਜੀ।
ਉਹ ਵੀ ਸੀ ਨਾ ਜੀ, ਸਾਨੂੰ ਵੀ ਪਤਾ ਬਾਹਰ ਜਾਂਦੇ ਸੀ ਨਾ ਕਿਤੇ ਅਸੀਂ ਰਿਸ਼ਤੇਦਾਰੀ 'ਚ, ਸਾਨੂੰ
ਇੱਕ ਮੇਰੀ ਆ ਬਾਂਹ ਵੀ ਸਰਦੀ ਚ ਆ ਕੇ ਇੰਨੀ ਵੀ ਸਾਰੀ ਰਾਤ ਨਹੀਂ ਮੈਂ ਸੌ ਸਕਦੀ ਸੀ, ਬਹੁਤ ਚਪਕ ਪੈਂਦੀ ਸੀਗੀ।
ਇੱਕ ਫੈਟ ਕੀ ਕੀ ਪ੍ਰੋਬਲਮਾਂ ਸੀ? ਜਿਵੇਂ ਤੁਹਾਡਾ BP ਲੋ ਹੋ ਗਿਆ ਇੱਕ ਤਾਂ,
ਵੇਟ ਘੱਟ ਸੀ,
ਹਾਂਜੀ, ਫਿਰ ਵਧਣ ਲੱਗ।
ਫਿਰ ਵਧਣ ਲੱਗ ਗਿਆ।
ਹਾਂਜੀ।
ਉਸ ਤੋਂ ਬਾਅਦ ਦੂਸਰਾ ਆ ਗਿਆ ਤੁਹਾਡਾ ਦਵਾਈ ਰਿਐਕਸ਼ਨ ਕਰਨ ਲੱਗ ਗਈ।
ਲੀਵਰ ਹਾਂਜੀ। ਉਹਦੇ ਹਾਂਜੀ, ਪਾਣੀ।
ਤੀਜਾ ਪਚਦਾ ਕੁਛ ਨਹੀਂ ਸੀ, ਮਤਲਬ ਪਾਣੀ ਪੀਣ ਤੋਂ ਬਾਅਦ ਵੀ ਉਲਟੀ ਆ ਜਾਂਦੀ ਸੀ।
ਹਾਂਜੀ।
ਲੜਨ ਲੱਗ ਜਾਂਦਾ ਸੀ, ਪਾਣੀ ਲੜਦਾ ਜ਼ਖਮ ਹੋ ਗਿਆ ਸੀ, ਲੀਵਰ ਫੈਟੀ ਹੋ ਗਏ ਸੀ,
ਅੱਛਾ, ਅੰਦਰ ਜ਼ਖਮ ਹੋ ਗਏ ਸੀ।
ਹਾਂਜੀ।
ਓਕੇ।
ਲੀਵਰ ਫੈਟੀ ਹੋ ਗਿਆ ਸੀ ਜ਼ਿਆਦਾ।
ਲੀਵਰ ਫੈਟੀ ਹੋ ਗਿਆ ਸੀ, ਠੀਕ ਹੈ ਜੀ।
ਹਾਂਜੀ।
ਤੇ ਵੀਕਨੈਸ ਆ ਗਈ ਸੀ।
ਹਾਂਜੀ
ਵੀਕਨੈਸ ਕਿੰਨੀ ਕੁ ਆ ਗਈ ਸੀ ਬਾਈ?
ਹਾਂਜੀ, ਉੱਠਿਆ ਨਹੀਂ ਜਾਂਦਾ, ਸਾਰੀ ਦਿਹਾੜੀ ਲੇਟੇ ਰਹਿੰਦੇ।
ਫਿਰ ਘਰ ਦੇ ਕੰਮ ਕੁੰਮ ਤੁਸੀਂ ਕਰਦੇ?
ਕੰਮ 'ਤੇ ਲਾਈ ਵੀ ਸੀਗੀ, ਸਾਡੇ ਕੰਮ
ਅੱਛਾ,
ਹਾਂਜੀ
ਮੈਥੋਂ ਹੁੰਦਾ ਨਹੀਂ ਸੀਗਾ।
ਮਤਲਬ ਤੁਹਾਡੀ ਤੁਸੀਂ ਟਰੀਟਮੈਂਟ ਕਰਾ ਰਹੀ, ਸਰੀਰ ਨੂੰ ਸੈੱਟ ਕਰ ਰਹੇ ਸੀ, ਕੰਮ ਤੇ ਲਾਈ ਹੋਈ ਸੀ।
ਹਾਂਜੀ।
ਹਾਂਜੀ
ਕਿੰਨੇ ਸਾਲਾਂ ਤੋਂ?
ਉਹਨੂੰ ਹੋ ਗਏ ਸੀ ਸਾਲ ਡੇਢ ਸਾਲ ਤੋਂ ਲਾਈ ਵੀ ਸੀ।
1.5 ਸਾਲ ਤੋਂ। ਮਤਲਬ ਜਮੀ ਕੰਮ ਖੜ ਗਿਆ ਸੀ, ਕੰਮ ਵਾਲੀ ਰੱਖ ਲਈ ਸੀ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਓਕੇ। ਮਤਲਬ ਉਸ ਤੋਂ ਬਾਅਦ ਜਦੋਂ ਤੁਸੀਂ ਵੀਡੀਓ ਦੇਖੀ, ਮਤਲਬ ਤੁਸੀਂ ਤਾਂ ਇਹ ਸੋਚ ਕੇ ਬਣਾਇਆ ਜਿੱਥੇ ਇੰਨੇ ਪੰਗੇ ਲੈਂਦੇ ਆ ਵੀ ਇਹ ਵੀ ਵਰਤ ਕੇ ਦੇਖ ਲੈਣ,
ਹਾਂਜੀ। ਹਾਂਜੀ, ਅਸੀਂ ਕਿਹਾ ਵੀ ਜਿੱਥੇ ਇੰਨੇ ਪੈਸੇ ਲੱਗੇ ਜਾਂਦੇ।
ਅਸੀਂ ਕਿਹਾ ਵੀ ਦੱਸੋ ਕਿੱਥੇ ਲਿਆਉਣਾ ਪੇਸ਼ੈਂਟ ਨੂੰ, ਉਹ ਕਹਿੰਦੇ ਵੀ ਪੇਸ਼ੈਂਟ ਨੂੰ ਲਿਆਉਣ ਦੀ ਜ਼ਰੂਰਤ ਨਹੀਂ, ਅਤੇ ਵੀ ਤੁਸੀਂ ਕਹੋਗੇ ਤਾਂ ਤੁਹਾਨੂੰ ਅੱਜ ਅਵੇਲੇਬਲ ਕਰਾ ਦਿਆਂਗੇ।
ਵੀ ਤਾਂ ਤੁਸੀਂ ਲੈ ਜਾਓ ਆ ਕੇ।
ਹਾਂਜੀ।
ਹਾਂਜੀ, ਵੀ ਅਸੀਂ ਕਿਹਾ ਜੀ ਚਲੋ ਤੁਸੀਂ ਬੰਦਾ ਭੇਜ ਦਿਓ, ਉਹਨਾਂ ਨੇ ਬੰਦਾ ਭੇਜਤਾ ਜੀ। ਅਸੀਂ ਪਹਿਲੇ 50 ਦਿਨ ਵਰਤਿਆ ਸੀ, ਪਹਿਲੇ 50 ਦਿਨਾਂ ਸਾਨੂੰ 70% ਫਰਕ ਪੈ ਗਿਆ ਸੀ।
ਓਕੇ।
ਉਸ ਤੋਂ ਬਾਅਦ ਅਸੀਂ ਰੈਗੂਲਰ ਦੋ ਪੈਕ ਵਰਤ ਲਈ ਅਤੇ ਅੱਜ ਜਮ੍ਹਾਂ
ਉਹ ਆਪਦੀ ਖੁਸ਼ੀ ਨਾਲ ਵਰਤਦੇ ਆ।
ਆਪਦੀ ਖੁਸ਼ੀ ਨਾਲ।
ਹਾਂਜੀ।
ਮਤਲਬ ਪਹਿਲੇ ਪਹਿਲੇ ਬੈਗ 'ਚ ਰਿਜ਼ਲਟ ਆਇਆ,
ਹੁਣ ਵੀ ਅਸੀਂ ਪੀਂਦੇ ਪਏ। ਹਾਂਜੀ
ਹਾਂਜੀ, ਲੱਤਾਂ 'ਤੇ ਖੱਲੀਆਂ ਬਹੁਤ ਚੜ੍ਹਦੀਆਂ ਸੀਗੀਆਂ ਵੀ ਆ ਬਾਂਹ 'ਚ ਵੀ ਦਰਦ ਬਹੁਤ ਹੋਣਾ, ਵੀ ਰਾਤ ਨੂੰ
ਮਤਲਬ ਵੀਕਨੈਸ ਆ ਗਈ ਸੀ
ਹਾਂਜੀ।
ਸਾਰੀ ਰਾਤ ਮੈਂ ਸੌਂ ਕੇ ਨਹੀਂ ਵੇਖਣਾ ਸੀਗਾ, ਜਦੋਂ ਮੌਸਮ ਬਦਲਦਾ ਉਦੋਂ ਵੀ ਡਰਿਪ ਲਵਾਉਣੀ ਪੈਂਦੀ ਸੀ।
ਭੈਣ ਜੀ। ਓਕੇ। ਅੱਛਾ, ਜਦੋਂ ਮੌਸਮ ਬਦਲਦਾ ਫਿਰ ਤੁਹਾਨੂੰ ਟਰੀਟਮੈਂਟ ਲੈਣਾ ਪੈਂਦਾ, ਫਿਰ ਸੈੱਟ ਆਉਂਦੇ।
ਹਾਂਜੀ। ਹਾਂਜੀ।
ਜਿਵੇਂ ਤੁਸੀਂ ਇਹਨੂੰ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਬੋਡੀ ਸਰਵਿਸ ਨੂੰ?
ਅਸੀਂ 3 ਸਾਲ ਹੋ ਗਏ ਸੀ ਵਰਤੇ ਨੂੰ ਸਾਨੂੰ।
3 ਸਾਲਾਂ ਬਾਅਦ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ।
ਨਾ ਹੀ ਕੋਈ ਗੋਲੀ ਨਹੀਂ, ਅਸੀਂ ਡਾਕਟਰ ਦੇ ਨਹੀਂ ਗਏ। ਹੁਣ ਡਾਕਟਰ ਖੁਦ ਪੁੱਛਦਾ ਤੁਸੀਂ ਕਿੱਥੇ ਰਹਿਣ ਲੱਗ ਗਏ।
ਵੀ ਆਉਂਦੇ ਹੀ ਨਹੀਂ ਤੁਸੀਂ ਤਾਂ।
ਹਾਂਜੀ।
ਓਕੇ। ਮਤਲਬ ਵਧੀਆ ਵਧੀਆ ਡਾਕਟਰਾਂ ਤੋਂ ਟਰੀਟਮੈਂਟ ਕਰਾਇਆ ਤੁਸੀਂ ਨੇ
ਇਹ ਗਏ ਇੱਕ ਦਿਨ।
ਹਾਂਜੀ ਹਾਂਜੀ।
ਪੂਰਾ।
ਹਾਂਜੀ। ਹਾਂਜੀ।
ਆਦੇਸ਼ ਤਾਂ ਪੂਰਾ ਮੰਨਿਆ ਹੋਇਆ ਜੀ।
ਹਾਂਜੀ ਹਾਂ, ਬਿਲਕੁਲ, ਬਹੁਤ ਵਧੀਆ ਡਾਕਟਰ ਸਾਹਿਬ ਨੇ।
ਅਤੇ ਨਾਲੇ ਉਹ MD doctor ਕੋਲ ਗਏ ਸੀਗੇ, ਉਹਨੇ ਵੀ ਚੱਕ ਕੇ ਟੈਨਸ਼ਨ ਦੀ ਦਵਾਈ ਮੜਤੀ, ਕਹਿੰਦਾ ਟੈਨਸ਼ਨ ਆ।
ਚਲੋ ਉਹਨਾਂ ਦਾ ਪੈਰਾਮੀਟਰ ਆਪਣਾ ਦੇਖਣ ਦਾ ਹੁੰਦਾ ਹਨਾ।
ਹਾਂਜੀ, ਨਾਲੇ ਪੇਟ ਵਾਲਾ ਸੀਗਾ ਜੀ।
ਓਕੇ।
ਹਾਂਜੀ, ਸਪੈਸ਼ਲਿਸਟ ਸੀਗਾ ਜੀ।
ਹਾਂਜੀ।
ਓਕੇ। ਜਿਵੇਂ ਹੁਣ ਮੰਨ ਲਓ ਤੁਸੀਂ ਅੱਜ ਬਿਲਕੁਲ ਓਕੇ ਹੋ ਬਾਈ, 3 ਸਾਲ ਹੋ ਗਏ ਤੁਹਾਨੂੰ ਛੱਡੇ ਨੂੰ,
ਹਾਂਜੀ। ਹਾਂਜੀ।
ਹਾਂਜੀ।
ਤੁਸੀਂ ਵਰਤਿਆ, ਮੰਨ ਲਓ ਇੱਕ ਮਜਬੂਰੀ ਸੀ ਵਰਤਣਾ।
ਸਹੀ ਹੈ ਜੀ।
ਹਾਂ।
ਅੱਜ ਜੇ ਘਰ ਦੇ ਹਾਲਾਤ ਦੀ ਗੱਲ ਕਰੀਏ, ਅੱਜ ਕੋਈ ਦਵਾਈ ਨਹੀਂ ਖਾ ਰਹੇ ਤੁਸੀਂ?
ਨਾ ਜੀ।
ਘਰ ਦੇ ਕੰਮ ਵਾਲੇ ਕਰਦੇ ਆ ਕਿ ਤੁਸੀਂ ਆਪ ਕਰਦੇ ਹੋ?
ਸਭ ਨਾ, ਮੈਂ ਖੁਦ ਆਪ ਕਰਦੀ ਹਾਂ।
ਸਾਰਾ ਕੰਮ
ਜਿਹੜੀ ਵੀਕਨੈਸ ਸੀ ਤੁਹਾਨੂੰ ਹੁਣ?
ਉਹ ਵੀ ਚੱਕੀ ਗਈ। ਅੱਗੇ ਸੁਬਾਹ ਉੱਠਿਆ ਨਹੀਂ ਜਾਂਦਾ ਸੀ, ਉਹ ਹੁਣ ਸੁਬਾਹ 5 ਵਜੇ ਜਾਂ 4:30 ਉੱਠ ਖੜੀਦਾ, ਗੁਰਦੁਆਰਾ ਸਾਹਿਬ ਜਾਈਦਾ ਜੀ।
ਸਾਰੇ ਕੰਮ ਸੰਭਾਲ ਰਹੇ ਹੋ। ਓਕੇ।
ਅੱਗੇ ਨਹਾਉਣ ਨੂੰ ਵੀ ਨਹੀਂ ਜੀਅ ਕਰਦਾ ਸੀਗਾ ਜੀ।
ਮਤਲਬ ਹਰ ਟਾਈਮ ਸੁਸਤੀ ਹੋ ਪਈ ਰਹਿੰਦੀ ਸੀ, ਅੱਜ ਬਿਲਕੁਲ ਓਕੇ ਆ, ਕੋਈ ਸੁਸਤੀ ਨਹੀਂ, ਕੋਈ ਕੁਛ ਨਹੀਂ, ਸਾਰੇ ਘਰ ਦੇ ਕੰਮ ਸੰਭਾਲਦੇ ਹੋ।
ਹਾਂਜੀ। ਹਾਂਜੀ। ਨਾ ਜੀ। ਹਾਂਜੀ।
ਔਰ ਵਜਨ ਤੁਸੀਂ ਕਹਿ ਰਹੇ ਸੀ ਬਹੁਤ ਘੱਟ ਆ, ਹੁਣ ਕਿੰਨਾ, ਹੁਣ ਸਹੀ ਹੋ ਗਿਆ ਬਾਈ?
ਹੁਣ 77 ਸੀਗਾ ਜੀ।
ਸਹੀ ਹੋ ਗਿਆ ਜੀ।
ਓਕੇ, ਮਤਲਬ ਹਾਈਟ ਦੇ ਮੁਤਾਬਕ ਤੁਹਾਡਾ ਬਿਲਕੁਲ ਸਹੀ ਹੋ ਗਿਆ।
ਹਾਂਜੀ, ਪਹਿਲਾਂ ਵੱਧ ਗਿਆ ਸੀਗਾ, ਪਹਿਲਾਂ ਵੱਧ ਗਿਆ ਸੀਗਾ, ਹੁਣ ਮੈਂ ਕਿਹਾ ਘਟਾਉਣਾ। ਹਾਂ, ਹਾਂਜੀ।
ਓਕੇ, ਸੈੱਟ ਕਰ ਲਿਆ ਤੁਸੀਂ ਨੇ। ਓਕੇ, ਤਾਂ ਦੋਸਤੋ ਜਦੋਂ ਕੋਈ ਵੀ ਪਰਿਵਾਰ ਬੋਡੀ ਸਰਵਿਸ ਵਰਤਦਾ, ਉਹਦਾ ਮੇਰੇ ਖਿਆਲ 'ਚ ਉਹ ਜਿੰਨਾ ਮਰਜ਼ੀ ਉਹ ਜਦੋਂ ਖਾਂਦਾ ਉਹਨੂੰ ਭੁੱਖ ਲੱਗੀ ਹੋ ਜਾਂਦੀ ਹੈ, ਹੈ ਨਾ, ਪਾਚਨ ਸਟਰੋਂਗ ਬਹੁਤ ਹੋ
ਹਾਂਜੀ।
ਹਾਂਜੀ,
ਜਾਂਦਾ,
ਹੁਣ
ਲੀਵਰ ਸੈੱਟ ਹੋਇਆ ਜੀ।
ਲੀਵਰ ਸੈੱਟ ਹੋ ਜਾਂਦਾ।
ਭੁੱਖ ਵੀ ਬਹੁਤ ਲੱਗਦੀ ਹੈ ਜੀ।
ਓਕੇ, ਹੁਣ ਤੁਸੀਂ ਆਪ ਕੰਟਰੋਲ ਕਰਦੇ ਹੋ।
ਹਾਂਜੀ।
ਓਕੇ, ਕਿੱਥੇ ਵੀਕਨੈਸ ਸੀ, ਕਿੱਥੇ ਸੈੱਟ ਹੋ ਗਿਆ।
ਹਾਂਜੀ, ਪਹਿਲਾਂ ਰੋਟੀ ਨੂੰ ਕਾਸੇ ਚੀਜ਼ ਨੂੰ।
ਤੇ ਲੱਖਾਂ ਹੀ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਪਰਿਵਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ, ਆਪਾਂ ਤਾਂ ਇਹੀ ਕਹਿਣਾ ਜੀ, ਜਿੰਨਾ ਵੀ ਭੈਣ ਭਾਈ ਹੈਗੇ ਜੀ, ਕਿਸੇ ਨੂੰ ਬਿਮਾਰੀ ਹੈਗੀ ਜਾਂ ਨਹੀਂ ਹੈਗੀ, ਹਰ ਇੱਕ ਨੂੰ ਹੀ ਵਰਤਣਾ ਚਾਹੀਦਾ ਜੀ। ਇੱਦਾਂ ਸਫਾਈ 'ਤੇ ਕੰਮ ਆ ਜੀ। ਜਦੋਂ ਮੰਨ ਲਓ ਤੁਹਾਡੀ ਸਫਾਈ ਹੋਊਗੀ, ਆਪੇ ਸਹੀ ਹੋ ਜਾਓਗੇ। ਜਿਹੜਾ ਆਉਣ ਵਾਲੇ ਸਮੇਂ ਤੋਂ ਪਹਿਲਾਂ ਕੋਈ ਵੱਡੀਆਂ ਦਿੱਕਤਾਂ ਨਹੀਂ ਆਉਣੀਆਂ, ਜਿਹੜਾ ਪਹਿਲਾਂ ਵਰਤ ਲੂਗਾ ਜੀ। ਜਿਵੇਂ ਮਸ਼ੀਨਰੀ ਜੀ ਕਾਹੇ ਦੀ ਆਪਾਂ ਸਰਵਿਸ ਕਰਾਉਂਦੇ ਹਾਂ, ਇਹਦੀ ਵੀ ਸਾਲ ਬਾਅਦ ਸਰਵਿਸ ਕਰਾਉਣੀ ਜ਼ਰੂਰੀ ਹੈ ਜੀ।
ਬਿਲਕੁਲ ਭੈਣ ਜੀ, ਜਿਵੇਂ 15 ਸਾਲਾਂ ਤੁਸੀਂ ਹੰਢਾਈਆਂ ਨੇ ਇਹ ਚੀਜ਼ਾਂ, ਥੋੜ੍ਹੀਆਂ ਨਹੀਂ ਹੁੰਦੀਆਂ 15 ਸਾਲ, ਔਰ 15 ਸਾਲਾਂ ਬਾਅਦ ਅੱਜ ਮੈਂ ਠੀਕ ਹੋ ਗਿਆ, ਅੱਜ ਤੁਹਾਨੂੰ ਕੀ ਲੱਗਦਾ ਆਪਦੇ ਆਪ ਨੂੰ?
ਹਾਂ, ਬਹੁਤ ਵਧੀਆ ਲੱਗਦਾ ਜੀ। ਮੇਰੀਆਂ ਹੁਣ ਉੱਦਾਂ ਇੰਜੈਕਸ਼ਨ ਲਵਾਉਣਾ ਸੀ, ਨਾੜ ਨਹੀਂ ਲੱਭੀ, ਨਾੜਾਂ ਮਰੀਆਂ ਪਈਆਂ ਜੀ, ਬੋਤਲਾਂ ਲਵਾ ਲਵਾ ਕੇ, ਟੀਕੇ ਲਵਾ ਲਵਾ ਕੇ।
ਓਕੇ, ਮਤਲਬ ਇਹ ਹਾਲਾਤ ਹੋਏ ਪਏ ਸੀ।
ਹਾਂਜੀ।
ਓਕੇ, ਮਤਲਬ ਹੁਣ ਤੁਸੀਂ ਬਿਲਕੁਲ ਓਕੇ ਹੋ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ,
ਹਾਂਜੀ। ਨਾ ਹੀ, ਕੋਈ ਨਹੀਂ। BP ਦੀ ਪੱਕੀ ਗੋਲੀ ਲੱਗ ਗਈ ਸੀ ਮੇਰੀ।
ਉਹ ਸਭ ਛੁੱਟ ਗਈਆਂ ਬੀਬੀ ਦੀਆਂ।
ਹਾਂਜੀ।
ਓਕੇ, ਹੁਣ ਬਿਲਕੁਲ ਓਕੇ।
ਹਾਂਜੀ। ਹਾਂਜੀ।
ਮੁਬਾਰਕਾਂ ਭੈਣ ਜੀ ਬਹੁਤ ਬਹੁਤ, ਵੀਰ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਤਾਂ ਦੋਸਤੋ, ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਫਾਈ ਆ, ਸਫਾਈ ਵਾਸਤੇ ਵਰਤਿਆ ਜਾਂਦਾ। ਔਰ ਤੁਸੀਂ ਵੀ ਜ਼ਰੂਰ ਆਪਣੇ 'ਤੇ ਵਰਤ ਕੇ ਦੇਖੋ, ਕਿਉਂਕਿ ਵੈਸੇ ਹੀ ਪਤਾ ਨਹੀਂ ਕਿੰਨੇ ਪੈਸੇ ਅਸੀਂ ਲਾਉਂਦੇ ਹਾਂ। ਔਰ ਜੇ ਹੈਲਥ ਹੈਗੀ ਆ ਤਾਂ ਸਾਰਾ ਕੁਛ ਹੈਗਾ, ਹੈਲਥ ਨਹੀਂ ਹੈਗੀ ਤਾਂ ਕੁਛ ਵੀ ਨਹੀਂ ਹੈਗਾ। ਤਾਂ ਬੋਡੀ ਸਰਵਿਸ ਇੱਕ ਸਫਾਈ ਹੈ, ਨਾ ਕਿ ਦਵਾਈ ਹੈ। ਤੁਹਾਨੂੰ ਨੰਬਰ ਦਿੱਤਾ ਗਿਆ ਜਤਿੰਦਰ ਜੀ ਦਾ, ਅਗਰ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ, ਮਿਲਣਾ ਚਾਹੁੰਦੇ ਹੋ, ਤਾਂ ਟਾਈਮ ਲੈ ਕੇ ਤੁਸੀਂ ਮਿਲ ਵੀ ਸਕਦੇ ਹੋ। ਔਰ ਕਾਲ ਆਪਾਂ ਨੇ ਟਾਈਮ ਦੇਖ ਕੇ ਕਰਨੀ ਹੈ, ਕਿਉਂਕਿ ਕਈ ਵਾਰੀ ਪਰਿਵਾਰ ਬਿਜ਼ੀ ਹੁੰਦਾ, ਮਾੜਾ ਜਿਹਾ ਗੱਲ ਕਰ ਲਓ ਵੀ ਬਿਜ਼ੀ ਤਾਂ ਨਹੀਂ ਤੁਸੀਂ, ਉਸ ਤੋਂ ਬਾਅਦ ਗੱਲਬਾਤ ਕਰੋ। ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ।